ਸਤਿ ਸ੍ਰੀ ਅਕਾਲ ਜੀ, ਅੱਜ ਆਪਾਂ ਆਏ ਆਪਣੇ ਸਹੁਰੇ ਪਿੰਡ ਤੇ Noor ਦੇ ਨਾਨਕੇ। ਦੇਖ ਲਓ। ਚੱਲ Noor, ਉਹ ਮੋਟਰ ਚੱਲਦੀ। ਵੇਖ ਲਓ, ਮੋਟਰ ਮੈਂ ਦਿਆ ਕਰਦਾ ਜੀ। ਪੁੱਤ ਧਿਆਨ ਨਾਲ। ਚੱਲ, ਚੱਲ। ਹੌਲੀ ਹੌਲੀ, ਭੱਜ ਨਾ। ਛੱਡ ਦੇ, ਛੱਡ ਦੇ। ਨਾ, ਨਾ, ਤੂੰ ਸਿੱਧਾ ਹੋ ਜਾ, ਤੂੰ ਜਾ। ਹੌਲੀ ਹੌਲੀ। ਵੇਖ ਲਓ। ਹੌਲੀ, ਹੌਲੀ, ਹੌਲੀ। ਚਲੋ, ਚਲੋ। ਮੋਟਰ ਚੱਲਣ ਡਈ ਆ ਨਾ, ਆਹ ਵੇਖ ਲਓ। ਹੌਲੀ ਹੌਲੀ ਗਾਂਹ ਤੁਰ, ਤੁਰੀ ਜਾ ਹੌਲੀ ਹੌਲੀ। ਪਿੱਛੇ ਮੂੰਹ ਵੇਖ ਨੂਰਾ। ਉਹ ਕਾਂ ਸੀ। ਦੂਰ ਆਈ ਬੱਤੀ ਤੋਂ। ਬੱਤੀ ਤੋਂ ਦੂਰ ਆ ਵੀ। ਆ ਚੱਲਣ ਡਈ ਮੋਟਰ। ਮੋਟਰ ਚੱਲਣ ਡਈ, ਤਾਂ ਜਾ ਤਾਂ। ਨਹੀਂ, ਉੱਤੇ, ਉੱਤੇ, ਉੱਤੇ। ਇੱਥੇ ਖਲੋ ਜਾ, ਖਲੋ ਜਾ। ਚੱਲ, ਇੱਥੇ ਖਲੋਤਾ ਲੈ। ਉਹ ਦੀਦੀ ਆਈ ਆ? ਕਿੱਥੇ ਆ ਦੀਦੀ, ਕਿੱਥੇ ਆ? ਆਹ ਵੇਖ ਲੈ, ਬੰਬੀ ਚੱਲਣ ਡਈ। ਪਾਣੀ ਲੱਦਾ ਦਾ ਝੋਨੇ ਨੂੰ। ਵੇਖ ਲਓ। ਤੇ ਅੱਧਾ ਪੈ ਗਿਆ ਮੋਟਰ ਚੱਲਣ, ਅੰਦਰ ਵੇਖ ਲਓ ਝੋਨਾ ਸਾਰਾ ਈ। ਤੇ ਇੱਕ 10 ਝੋਨਾ, ਇੱਕ 31 ਝੋਨਾ, ਦੋ ਝੋਨੇ ਆ। ਹਾਂ। ਸ਼ਿਮੂ, ਕਹਾਂ Noor, ਆਦਾ ਵੇਖ। ਆ ਵੇਖ ਲਓ। ਤੇ ਆਪਣੇ ਸਹੁਰੇ ਪਿੰਡ ਮਾਨਕੇ, ਉਹ ਪਿੰਡ ਮਾਨਕੇ, ਆ ਗੁਰਦੁਆਰਾ ਵਾ ਸੰਤ ਬਾਬਾ ਭਾਈ ਦਦਾਸ ਜੀ ਦਾ ਦਿੱਤਾ ਨਾ। ਇਹ ਤਾਂ ਬੈਂਕਾਂ 'ਚ ਰਹਿੰਦੇ ਨਾ। ਤਾਂ ਪੈਰ ਨੀ ਰੱਖੀ ਦਾ ਹੁੰਦਾ, ਦੂਰ ਆ, ਬੱਤੀ ਆ ਜਾਂਦੀ ਹੁੰਦੀ ਆ। ਵੈਸੇ ਤੁਸੀਂ ਵੇਖ ਲਓ। ਚੱਲ। ਹਾਂ, ਨੂਰਾ।
ਪਾਣੀ ਪੀ। ਪੀ ਲਾ, ਪੀ ਲਾ। ਬੰਬੀ ਦਾ ਪਾਣੀ ਆ। ਪੀ ਲਾ। ਵੇਖ ਲੋ। ਪਾਣੀ ਲੈ। ਆਹ ਦਬਾ ਲਿਆ, ਆਹ ਦਬਾ ਲਿਆ, ਆਹ ਦਬਾ ਲਿਆ। ਧਿਆਨ ਨਾਲ। ਦੇਖ ਲੋ। ਬਾਏ ਕਰ ਦੇ ਪੁੱਤ, ਬਾਏ ਬਾਏ। ਪਾਣੀ ਪੀਣਾ? ਲੈ ਫੜ ਲਾ, ਪੀ ਲਾ, ਪੀ ਲਾ ਪਾਣੀ। ਪੀ ਲਾ, ਪੀ ਲਾ। ਪੀ ਲਿਆ? ਦੇ ਤੇ ਪਾਣਾ ਭੂਤ ਨੂੰ।